ਮੈਂ ਸਭ ਤੋਂ ਪਹਿਲਾਂ ਤਾਂ ਜੀ ਬੇਗੋਵਾਲ ਵਾਲਿਆਂ ਨੂੰ ਵਧਾਈ ਦੇਣਾ ਚਾਹੁੰਦਾ ਆ ਕਿ ਇਹ ਦਿਲੀ ਖੁਆਇਸ਼ ਸੀ ਬੇਗੋਵਾਲ ਦੀ ਕਿ ਉਹਨਾਂ ਨੂੰ ਜਿਹੜਾ ਆ ਪ੍ਰੋਗਰੈਸਿਵ ਜਿਹੜੀ ਟੀਮ ਮਿਲੇ, ਤੇ ਆਪਣੇ ਆਪ ਦੇ ਵਿੱਚ ਤੁਹਾਨੂੰ ਇਹ ਪਤਾ ਹੀ ਹੋਣਾ ਹੈ ਕਿ ਇਹ ਪਹਿਲੀ ਵਾਰੀ ਕਿਤੇ ਇਤਿਹਾਸ 'ਚ ਹੋਇਆ ਕਿ ਕੋਈ ਨਵੀਂ ਪਾਰਟੀ ਉੱਠੀ ਹੈ, ਉਹ ਤੋਂ ਇਲੈਕਸ਼ਨ ਲੜ ਕੇ ਬੇਗੋਵਾਲ ਦੇ ਵਿੱਚ ਐਮਸੀ ਜਿੱਤੇ, ਉਹ ਤੋਂ ਬਾਅਦ ਜਿਹੜੀ ਕਮੇਟੀ, ਜਿਹੜੇ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਬਣੇ ਆ। ਇਹ ਬੇਸਿਕਲੀ ਲੋਕਾਂ ਦਾ ਯਕੀਨ ਆ, ਇਹ ਦਰਸਾਉਂਦਾ ਕਿ ਲੋਕੀ ਯਕੀਨ ਕਰਦੇ ਆਮ ਆਦਮੀ ਪਾਰਟੀ ਤੇ, ਕਿ ਜਿਨ੍ਹਾਂ ਦੀ ਦਿਲੀ ਨੀਅਤ ਹੈ ਇਸ ਪਾਰਟੀ ਦੀ ਕਿ ਲੋਕਾਂ ਦਾ ਜਿਹੜਾ ਆ ਵਿਕਾਸ ਹੋਣਾ ਚਾਹੀਦਾ ਆ। ਜਿਹੜੇ ਅੱਗੇ ਪੈਸੇ ਕਿਸੇ ਦੇ ਘਰਾਂ ਨੂੰ ਜਾਂਦੇ ਸੀ ਲੀਡਰਾਂ ਦੇ, ਉਹ ਹੁਣ ਲੋਕਾਂ ਤੇ ਲੱਗਣੇ ਸ਼ੁਰੂ ਹੋਏ, ਲੋਕਾਂ ਦਾ ਯਕੀਨ ਬਣਿਆ, ਲੋਕਾਂ ਨੇ ਵੋਟਾਂ ਪਾਈਆਂ ਤੇ ਉਹਦਾ ਰਿਜ਼ਲਟ ਜਿਹੜਾ ਅੱਜ ਦਾ ਦਿਨ ਆ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਬਣ ਕੇ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਮੇਟੀ ਨਹੀਂ ਵੀ ਸੀ, ਉਦੋਂ ਵੀ ਇਹ ਜਿਹੜਾ ਆ ਦਿਨ ਰਾਤ ਮਿਹਨਤ ਕਰਕੇ ਪ੍ਰਧਾਨਗੀ ਤੋਂ ਬਿਨਾਂ ਵੀ ਆਪਣੇ ਜਿਹੜੇ ਵਾਰਡ ਦੇ ਕੰਮ ਕਰਾਉਂਦੇ ਸੀ, ਬੇਗੋਵਾਲ ਦੇ ਕੰਮ ਜਿਹੜੇ ਆਲਰੇਡੀ ਚੱਲ ਰਹੇ ਸੀ। ਹੁਣ ਉਹਦੀ ਜਿਹੜਾ ਇਹਨਾਂ ਨੂੰ ਜਿਹੜਾ ਥਾਪੜਾ ਮਿਲਿਆ ਲੋਕਾਂ ਵੱਲੋਂ ਵੋਟਾਂ ਦਾ ਤੇ ਪ੍ਰਧਾਨਗੀ ਦਾ, ਉਹਦੇ ਨਾਲ ਜਿਹੜਾ ਇਹ ਕੰਮ ਹੁਣ ਹੋਰ ਵੀ ਬਹੁਤ ਜ਼ਿਆਦਾ ਸਪੀਡ ਦੇ ਨਾਲ ਜਿਹੜੇ ਬੇਗੋਵਾਲ ਦੇ ਹੋਣਗੇ। ਇਹ 'ਚ ਬੇਗੋਵਾਲ ਦਾ ਬਹੁਤ ਜ਼ਿਆਦਾ ਭਲਾ ਹੋਊ।
ਕਿਸੇ ਵੀ ਪਾਰਟੀ ਦਾ ਬਹੁਮਤ ਨਹੀਂ ਹੁੰਦਾ ਸੀ, ਫਿਰ ਵੀ ਇਹ ਆਮ ਆਦਮੀ ਕਮੇਟੀ ਬਣੀ ਹੈ।
ਦੇਖੋ ਜੀ, ਇਹਨੂੰ ਬੜੇ ਗੱਲ ਅਸਲ 'ਚ ਇਹ ਹੁੰਦਾ ਆ, ਪਾਰਟੀਆਂ ਸੀਗੀਆਂ ਤਿੰਨ ਚਾਰ, ਉਹਦੇ ਸਭ ਤੋਂ ਵੱਧ ਮੈਜੋਰਿਟੀ ਪਾਰਟੀ ਤੇ ਆਮ ਆਦਮੀ ਪਾਰਟੀ ਹੋਈ ਸੀਗੀ। ਸੋ ਗੱਲ ਸਰਕਾਰ ਵੀ ਆਮ ਆਦਮੀ ਪਾਰਟੀ ਦੀ, ਤਾਂ ਇਹ ਉਹਨਾਂ ਦੀ, ਮੈਂ ਬਾਕੀ ਸਾਰੇ ਐਮਸੀ ਸਾਹਿਬਾਨਾਂ ਦੀ ਵੀ ਮੈਂ ਸਿਆਣਪ ਸਮਝਦਾ ਆ ਕਿ ਉਹਨਾਂ ਨੇ ਸਮਝਿਆ ਕਿ ਬੇਗੋਵਾਲ ਦੀ ਭਲਾਈ ਲਈ ਸਾਰਿਆਂ ਨੇ ਜਿਹੜਾ ਇਹ ਨਿਰਣਾ ਜਿਹੜਾ ਆ ਬਿਨਾਂ ਕਿਸੇ ਆਪੋਜੀਸ਼ਨ ਤੋਂ, ਬਿਨਾਂ ਕਿਸੇ ਲੜਾਈ ਤੋਂ, ਸਾਰਿਆਂ ਨੇ ਇਸ ਗੱਲ ਤੇ ਸਹਿਮਤੀ ਜਤਾ ਕੇ ਜਿਹੜਾ ਆ ਕਮੇਟੀ ਬਣਾਈ ਸੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜੀ ਬਹੁਤ ਬਹੁਤ ਮੁਬਾਰਕਬਾਦ ਕਿ ਅੱਜ ਤੁਸੀਂ ਨਗਰ ਪੰਚਾਇਤ ਬੇਗੋਵਾਲ ਦੇ ਪ੍ਰਧਾਨ ਚੁਣੇ ਗਏ ਹੋ। ਸਭ ਤੋਂ ਪਹਿਲਾਂ ਤੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਔਰ ਕੀ ਕਹਿਣਾ ਚਾਹੋਗੇ ਆਪਣੇ ਨਗਰ ਨਿਵਾਸੀਆਂ ਨੂੰ ਜਿਨ੍ਹਾਂ ਨੇ ਤੁਹਾਨੂੰ ਐਮਸੀ ਚੁਣਿਆ, ਉਹ ਤੋਂ ਬਾਅਦ ਅੱਜ ਤੁਸੀਂ ਪ੍ਰਧਾਨ ਬਣੇ ਹੋ?
ਹਾਂਜੀ, ਪਹਿਲਾਂ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਪਹਿਲਾਂ ਮੈਨੂੰ ਐਮਸੀ ਬਣਾਇਆ ਤੇ ਫਿਰ ਮੈਨੂੰ ਪ੍ਰਧਾਨਗੀ ਦੇ ਕਾਬਲ ਸਮਝ ਕੇ ਤੇ ਮੈਨੂੰ ਸਾਰਿਆਂ ਨੇ ਸਾਂਝਾ ਉਮੀਦਵਾਰ ਸਮਝ ਕੇ ਪ੍ਰਧਾਨਗੀ ਵਾਸਤੇ ਚੋਣ ਕੀਤੀ ਹੈ ਮੇਰੀ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਜਿਵੇਂ ਤੁਸੀਂ ਪ੍ਰਧਾਨ ਬਣੇ ਹੋ, ਮੈਂ VOTING system ਦੇ ਨਾਲ ਬਣੇ ਹੋ ਕਿ ਸਰਬਸੰਮਤੀ ਨਾਲ ਬਣੇ ਹੋ ਜੀ?
ਨਹੀਂ ਜੀ, ਮੈਂ ਸਰਬਸੰਮਤੀ ਨਾਲ ਪ੍ਰਧਾਨ ਬਣੀ ਹਾਂ ਅੱਜ।
ਚਲੋ, ਬਹੁਤ ਵਧੀਆ ਜੀ।
ਹਾਂਜੀ, ਮੇਰੇ ਆਪੋਜੀਟ ਕੋਈ ਕੈਂਡੀਡੇਟ ਨਹੀਂ ਸੀ, ਮੈਂ ਸਰਬਸੰਮਤੀ ਨਾਲ ਪ੍ਰਧਾਨ ਬਣੀ ਹਾਂ।
ਇਹ ਵੀ ਸੁਣਨ ਚ ਆ ਰਿਹਾ ਜੀ ਤੁਹਾਨੂੰ ਸਭ ਤੋਂ ਪਹਿਲਾਂ ਤੇ ਇਹ ਚੋਣ ਲੜਨ ਤੋਂ ਰੋਕਿਆ ਵੀ ਗਿਆ, ਕੁਝ ਰੁਕਾਵਟਾਂ ਆਈਆਂ, ਥੋੜ੍ਹਾ ਉਹਦੇ ਬਾਰੇ ਦੱਸਣਾ ਚਾਹੋਗੇ?
ਹਾਂਜੀ, ਇਲੈਕਸ਼ਨ ਲੜਨ ਤੋਂ ਪਹਿਲਾਂ ਮੇਰੇ ਰਾਹ 'ਚ ਕਾਫੀ ਰੁਕਾਵਟਾਂ ਆਈਆਂ ਗਈਆਂ ਤੇ ਇਹ ਸੋਚਿਆ ਗਿਆ ਵੀ ਤੂੰ ਹਾਰ ਜਾਣਾ, ਤੂੰ ਇਲੈਕਸ਼ਨ ਨਾ ਲੜ। ਮੈਂ ਪਹਿਲਾਂ ਜਿਹੜਾ ਇਹ ਉਹ ਦੂਸਰੀ ਪਾਰਟੀ ਨਾਲ ਬਿਲੋਂਗ ਕਰਦੀ ਸੀ ਤੇ ਇਸ ਵਾਰ ਮੈਂ ਝਾੜੂ ਚੋਣ ਨਿਸ਼ਾਨ ਤੇ ਇਲੈਕਸ਼ਨ ਲੜੀ ਹੈ ਤੇ ਜਿੱਤ ਪ੍ਰਾਪਤ ਕੀਤੀ ਹੈ।
ਕੀ ਕਾਰਨ ਰਿਹਾ ਕਿ ਤੁਸੀਂ ਆਪਣੀ ਪਾਰਟੀ ਨੂੰ ਚੇਂਜ ਕਰਕੇ ਔਰ ਦੂਸਰੀ ਪਾਰਟੀ ਵੱਲੋਂ ਚੋਣ ਲੜੇ ਹੋ ਇਸ ਵਾਰ?
ਕੁਛ ਇਸ ਤਰ੍ਹਾਂ ਦੇ ਘਰੇਲੂ ਕਾਰਨ ਸੀ ਜਿਹਦੇ ਕਰਕੇ ਮੇਰਾ ਮੁਕਾਬਲਾ ਫਿਰ ਅਕਾਲੀ ਬੰਦੇ ਨਾਲ ਹੀ ਹੋਇਆ ਤੇ ਉਸ ਕਰਕੇ ਮੈਨੂੰ ਦੂਸਰੀ ਪਾਰਟੀ ਜੁਆਇਨ ਕਰਨੀ ਪਈ ਤੇ ਮੈਂ ਪਿਛਲੇ 1 ਸਾਲ ਤੋਂ ਮੈਂ ਝਾੜੂ ਪਾਰਟੀ ਨਾਲ ਅਟੈਚ ਹਾਂ ਤੇ ਉਹਨਾਂ ਦੀ ਵੀ ਦਿਲੀ ਖਾਹਿਸ਼ ਸੀ। ਅੱਜ ਤੋਂ 1 ਸਾਲ ਪਹਿਲਾਂ ਵੀ ਉਹਨਾਂ ਨੇ ਮੈਨੂੰ ਕਹਿ ਦਿੱਤਾ ਸੀ ਕਿ ਅਸੀਂ ਤੁਹਾਨੂੰ ਪ੍ਰਧਾਨਗੀ ਦੇ ਕਾਬਲ ਸਮਝਦੇ ਹਾਂ ਤੇ ਅਸੀਂ ਤੁਹਾਨੂੰ ਪ੍ਰਧਾਨਗੀ ਵਾਸਤੇ ਕੈਂਡੀਡੇਟ ਮੰਨਦੇ ਹਾਂ ਆਪਣਾ।
ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਦੀ ਕਾਰਗੁਜ਼ਾਰੀ ਰਹੇਗੀ, ਐਸੇ ਕਿਹੜੇ ਕੰਮ ਹੋਣਗੇ ਜੋ ਤੁਸੀਂ ਪਹਿਲ ਦੇ ਆਧਾਰ ਤੇ ਕਰਵਾਓਗੇ, ਜਾਂ ਕੀ ਇੱਕ ਤੁਹਾਡੇ ਮਾਈਂਡ 'ਚ ਕੀ ਥਾਟ ਹੈਗਾ ਆਪਣੇ ਬੇਗੋਵਾਲ ਨੂੰ ਲੈ ਕੇ ਆਉਣ ਵਾਲੇ 5 ਸਾਲਾਂ 'ਚ ਕੀ ਕਿਵੇਂ ਦੇਖਦੇ ਹੋ ਔਰ ਕੀ ਕੀ ਕਾਰਗੁਜ਼ਾਰੀ ਰਹੇਗੀ?
ਮੈਂ ਆਪਣੇ ਸਾਰੇ ਨਾਲ ਦੇ ਐਮਸੀ ਸਾਹਿਬਾਨ ਨੂੰ ਨਾਲ ਲੈ ਕੇ ਸਾਰਿਆਂ ਨਾਲ ਮਿਲ ਜੁਲ ਕੇ ਕੰਮ ਕਰਨਾ ਹੈ। ਜੋ ਵੀ ਮੇਨ ਬੇਗੋਵਾਲ ਦੀ ਪ੍ਰੋਗਰੈਸ ਲਈ, ਤਰੱਕੀ ਲਈ, ਬੇਗੋਵਾਲ ਦੇ ਲਈ ਜੋ ਬਿਹਤਰੀ ਬੇਗੋਵਾਲ ਦੀ ਲਈ ਜੋ ਵੀ ਕੰਮ ਹੋਣਗੇ ਉਹ ਮੈਂ ਪਹਿਲ ਦੇ ਆਧਾਰ ਤੇ ਕਰਾਂਗੀ, ਸਾਰਿਆਂ ਨੂੰ ਨਾਲ ਲੈ ਕੇ। ਸਾਰਿਆਂ ਨੂੰ।
ਖਾਸ ਤੌਰ ਤੇ ਜਿਵੇਂ ਕਿ ਬੇਗੋਵਾਲ ਏਰੀਆ NRI belt ਮੰਨੀ ਜਾਂਦੀ ਹੈ, ਲੋਕ ਬਹੁਤ ਸਾਰੇ ਨੇ ਜੋ NRI ਆਉਂਦੇ ਨੇ ਔਰ ਅਸੀਂ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਦੇਖਦੇ ਕਿ ਜਿਵੇਂ ਅਸੀਂ 5 ਸਾਲ 10 ਸਾਲ ਪਹਿਲਾਂ ਗਏ ਸੀ, ਉਵੇਂ ਦੀ ਉਵੇਂ ਚੀਜ਼ਾਂ ਚੇਂਜ ਨਹੀਂ ਹੋਈਆਂ। ਤੁਹਾਡੇ ਮੁਤਾਬਿਕ ਹੁਣ ਐਸੇ ਕਿਹੜੇ ਕੰਮ ਹੋਣਗੇ ਜੋ ਬਹੁਤ ਜ਼ਿਆਦਾ ਡਿਮਾਂਡ ਆ ਬੇਗੋਵਾਲ ਦੀ ਔਰ ਏਰੀਏ ਦੀ, ਜੋ ਤੁਸੀਂ ਪਹਿਲ ਦੇ ਆਧਾਰ ਤੇ?
ਸਾਡੇ ਬੇਗੋਵਾਲ ਦੇ ਵਿੱਚ ਜਿਹੜੀ ਮੇਨ ਡਿਮਾਂਡ ਹੈ ਨਾ, ਸੀਵਰੇਜ ਦੀ ਬਲੋਕੇਜ ਬਹੁਤ ਜਗ੍ਹਾ ਹੈ, ਬਹੁਤ ਜਗ੍ਹਾ। ਉਹਦੇ ਲਈ ਟੈਂਡਰ ਲੱਗਾ ਹੋਇਆ ਹੈ, ਸਪੈਸ਼ਲ ਮਸ਼ੀਨਾਂ ਆਈਆਂ ਨੇ ਉਹਦੀ ਸਫਾਈ ਕਰਨ ਲਈ। ਹੁਣ ਸਾਨੂੰ ਨੁਮਾਇੰਦਾ ਬਣਨ ਦਾ ਮੌਕਾ ਮਿਲਿਆ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕੋਲ ਜਾ ਕੇ ਉਹਨਾਂ ਦੇ ਕਿਤੇ ਕੋਈ ਜੋ ਵੀ ਪ੍ਰੋਬਲਮਸ ਆ ਰਹੀ ਹੈ ਜਨਤਾ ਨੂੰ, ਉਹਨੂੰ ਦੂਰ ਕੀਤਾ ਜਾਏ।
ਆਮ ਆਦਮੀ ਪਾਰਟੀ ਵੱਲੋਂ ਅੱਜ ਹਰਸਿਮਰਨ ਜੀ ਵੀ ਪਹੁੰਚੇ ਸਨ, ਉਹਨਾਂ ਵੱਲੋਂ ਕਿਵੇਂ ਦੀ ਸਪੋਰਟ ਰਹੀ ਔਰ ਖਹਿਰਾ ਸਾਹਿਬ ਵੀ ਆਏ ਸੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਪੋਰਟ ਰਹੀ ਹਰਸਿਮਰਨ ਸਿੰਘ ਜੀ ਦੀ, ਬਹੁਤ ਵਧੀਆ ਸਪੋਰਟ ਰਹੀ ਮੈਨੂੰ ਤੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਐਮਐਲਏ ਵੀ ਆਏ ਸੀ, ਉਹਨਾਂ ਨੇ ਵੀ ਸਪੋਰਟ ਕੀਤਾ ਤੇ
ਔਰ ਆਖਿਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਬੇਗੋਵਾਲ ਵਾਸੀਆਂ ਨੂੰ ਔਰ ਖਾਸ ਤੌਰ ਤੇ ਤੁਹਾਡੇ ਜਿਹੜੇ ਸਪੋਰਟਰ ਜਿਨ੍ਹਾਂ ਨੇ ਤੁਹਾਨੂੰ ਇੱਥੇ ਤੱਕ ਪਹੁੰਚਾਇਆ?
ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੇਰੇ ਕੋਲ ਸ਼ਬਦ ਨਹੀਂ ਕਿ ਮੈਨੂੰ ਅੱਜ ਇਸ ਕਾਬਲ ਸਮਝਿਆ ਸਾਰਿਆਂ ਨੇ ਤੇ ਮੈਨੂੰ ਐਡੀ ਵੱਡੀ ਪਦਵੀ ਦਿਵਾਈ।
Thank you ਜੀ ਅੰਕਲ ਜੀ, ਤੁਹਾਡਾ ਉੱਦਾਂ ਹੀ ਬੜਾ ਸਹਿਯੋਗ ਹੈ, ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ ਹੈਗੀ, ਉੱਦਾਂ ਹੀ ਬੜਾ ਸਹਿਯੋਗ ਦਿੱਤਾ ਤੁਸੀਂ ਸਾਰਿਆਂ ਨੇ। ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਸਦਕਾ ਬਾਬੇ ਨੇ ਸੁਣੀ ਬਾਬੇ। ਲਓ ਜੀ, ਲਓ ਜੀ, thank you, thank you.
ਭੈਣ ਨੂੰ ਤੇ ਅਸੀਂ ਬੜੇ ਪਾਤੇ ਨੇ ਭਰਾ ਨੂੰ ਭਾਈ ਉਰੇ ਆਓ। ਬੋਲੇ ਸੋ ਨਿਹਾਲ।
ਹਾਂਜੀ, ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਤੁਹਾਨੂੰ ਵਧਾਈਆਂ, ਬਹੁਤ ਬਹੁਤ ਮੁਬਾਰਕਬਾਦ ਕਿ ਅੱਜ ਬੇਗੋਵਾਲ ਨਗਰ ਪੰਚਾਇਤ ਵਿਖੇ ਮੈਡਮ ਦਲਜੀਤ ਕੌਰ ਜੀ ਵਾਰਡ ਨੰਬਰ 7 ਤੋਂ ਪ੍ਰਧਾਨ ਚੁਣੇ ਗਏ ਬੇਗੋਵਾਲ ਦੇ। ਕੀ ਮਹਿਸੂਸ ਕਰ ਰਹੇ ਹੋ ਔਰ ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਬੇਗੋਵਾਲ ਵਾਸੀਆਂ ਨੂੰ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ। ਮੈਂ ਹੈਡਮਾਸਟਰ ਸਵਰਨ ਸਿੰਘ ਮਹੰਤ। ਬਹੁਤ ਹੀ ਅੱਜ ਮੈਨੂੰ ਖੁਸ਼ੀ ਹੈ, ਸ਼ਾਇਦ ਮੈਨੂੰ ਇੰਨੀ ਆਪਣੇ ਵਿਆਹ ਤੇ ਖੁਸ਼ੀ ਨਹੀਂ ਸੀ ਹੋਈ ਜਿੰਨੀ ਮੈਡਮ ਦਲਜੀਤ ਕੌਰ ਦੇ ਜਿੱਤਣ ਤੇ ਖੁਸ਼ੀ ਹੋਈ ਹੈ, ਪ੍ਰਧਾਨ ਬਣਨ ਤੇ ਖੁਸ਼ੀ ਹੋਈ ਹੈ। ਮੈਂ ਬਹੁਤ ਹੀ ਬਾਗੋ ਬਾਗ ਹਾਂ, ਮੈਂ ਬੜਾ ਵਧੀਆ ਫੀਲ ਕਰ ਰਿਹਾ ਤੇ ਇਹਨਾਂ ਦਾ ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਤੇ ਬੇਗੋਵਾਲ ਦੀ ਸੇਵਾ ਕਰਨ ਦੀ ਜਿਹੜੀ ਹੈ ਉਹ ਇਹਨਾਂ ਨੂੰ ਬਲ ਬਖਸ਼ੇ ਤੇ ਇਹਨਾਂ ਨੂੰ ਚੜ੍ਹਦੀਆਂ ਕਲਾ ਰੱਖੇ।
ਕਿਵੇਂ ਦਾ ਕੰਪੀਟੀਸ਼ਨ ਸੀਗਾ, ਜਾਂ ਚਾਹੇ ਐਮਸੀ ਦੀ ਚੋਣ ਹੋਵੇ ਜਾਂ ਅੱਜ ਪ੍ਰਧਾਨ ਬਣੇ ਆ, ਕਿਵੇਂ ਦਾ ਕੰਪੀਟੀਸ਼ਨ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਦੀ ਕਾਰਗੁਜ਼ਾਰੀ ਦੇਖਦੇ ਹੋ?
ਬਹੁਤ ਵੱਡਾ ਜਿਹੜਾ ਟਫ ਮੁਕਾਬਲਾ ਸੀ, ਜਿਹੜੀ ਇਹਨਾਂ ਨੇ ਚੋਣ ਜਿੱਤੀ ਏ। ਬਹੁਤ ਹੀ ਵੱਡੀਆਂ ਤਾਕਤਾਂ ਜਿਹੜੀਆਂ ਸੀ ਉਹ ਇਹਨਾਂ ਨੂੰ ਹਰਾਉਣ ਦੀ ਕੋਸ਼ਿਸ਼ ਕਰਦੀਆਂ ਰਹੀਆਂ ਨੇ, ਪਰ ਉਹ ਇਹ ਵੱਡੇ ਹੋ ਕੇ ਉੱਪਰ ਉੱਭਰੇ ਨੇ, ਇਹ ਨਹੀਂ ਹਾਰੇ ਕਿਸੇ ਕੋਲੋਂ। ਇਹ ਪਹਿਲਾਂ ਵੀ ਇਹਨਾਂ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੈ। ਇਹ ਵੱਡੇ ਘਰ ਵਾਲੇ ਨੇ, ਇਹ ਥੋੜ੍ਹੀ ਕੀਤਾ ਤੇ ਨਹੀਂ ਹਾਰਦੇ। ਇਹਨਾਂ ਨੂੰ ਹਰਾਉਣ ਵਾਸਤੇ ਕੋਈ ਤਿੰਨ ਚਾਰ ਪਾਰਟੀਆਂ ਆਉਣ ਤੇ ਫੇਰ ਭਾਵੇਂ ਕੋਈ ਗੱਲ ਹੋਵੇ, ਦੋ ਪਾਰਟੀਆਂ ਇਹਨਾਂ ਨੂੰ ਨਹੀਂ ਹਰਾ ਸਕੀਆਂ।
ਜਿਵੇਂ ਕਿ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜੀ, ਫਿਰ ਉੱਧਰੋਂ ਵੀ ਇਹਨਾਂ ਨੇ ਜਿੱਤ ਹਾਸਲ ਕੀਤੀ, ਐਜ਼ ਐਮਸੀ ਇਹਨਾਂ ਨੇ ਕੰਮ ਕੀਤਾ ਔਰ ਹੁਣ ਆਮ ਆਦਮੀ ਪਾਰਟੀ ਵੱਲੋਂ ਚੋਣ ਲੜੇ, ਐਮਸੀ ਜਿੱਤੇ ਔਰ ਹੁਣ ਪ੍ਰਧਾਨ ਬਣੇ ਆ। ਕਿਵੇਂ ਦੀ ਸਪੋਰਟ ਰਹੀ ਪਾਰਟੀ ਵੱਲੋਂ ਵੀ ਔਰ ਓਵਰਆਲ ਕਿਵੇਂ ਦਾ ਸਫ਼ਰ ਰਿਹਾ ਇਹਨਾਂ ਦਾ ਸਾਰਾ ਜੀ?
ਇਹਨਾਂ ਦਾ ਬਹੁਤ ਵੱਡਾ ਪਰਿਵਾਰ ਹੈ ਜੀ ਬੇਗੋਵਾਲ ਦੇ ਵਿੱਚ। ਇਹ ਪਹਿਲਾਂ ਵੀ ਅਕਾਲੀ ਦਲ ਵੱਲੋਂ ਵੀ ਜਿੱਤਦੇ ਰਹੇ ਨੇ। ਇਹਨਾਂ ਦਾ ਬਹੁਤ ਹੀ ਵੱਡਾ ਪ੍ਰਭਾਵ ਹੈ। ਇਹ ਹੁਣ ਵੀ ਜਿਹੜਾ ਆਮ ਪਾਰਟੀ ਵੱਲੋਂ ਬੜੇ ਸ਼ਾਨ ਨਾਲ ਜਿੱਤੇ ਨੇ। ਇਹਨਾਂ ਨੂੰ ਹਰਾਉਣਾ ਜਿਹੜਾ ਬਹੁਤ ਔਖਾ ਹੈ। ਇਹ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨਗੇ ਤੇ ਬੇਗੋਵਾਲ ਦੀ ਸੇਵਾ ਬਹੁਤ ਹੀ ਵੱਡੇ ਜਿਹੜੇ ਹੈ ਕਰਨਗੇ। ਇਹ ਹਰ ਇੱਕ ਕੰਮ ਆਪਣੀ ਵਾਰਡ ਦਾ ਕਰਨਗੇ ਤੇ ਲੋਕਾਂ ਨੂੰ ਦੱਸਣਗੇ ਵੀ ਅਸੀਂ ਇਹ ਪ੍ਰਧਾਨ ਬਣੇ ਆ।
ਕਿਵੇਂ ਦੀ ਸਪੋਰਟ ਮਿਲ ਰਹੀ ਹਰਸਿਮਰਨ ਸਿੰਘ ਜੀ ਘੁੰਮਣ ਵੱਲੋਂ, ਜੋ ਆਪਣੇ ਹਲਕਾ ਭੁਲੱਥ ਦੇ ਪ੍ਰਧਾਨ ਨੇ ਔਰ ਅੱਜ ਖਹਿਰਾ ਸਾਹਿਬ ਵੀ ਆਏ ਸੀਗੇ, ਕਿਵੇਂ ਦਾ ਰਿਸਪੌਂਸ ਰਿਹਾ, ਕਿਵੇਂ ਦਾ ਰਿਹਾ ਸਾਰਾ ਕੁਝ ਤੁਸੀਂ ਆਪਣੇ
ਹਾਂਜੀ, ਹਰਸਿਮਰਨ ਸਾਡੇ ਉਹ ਇੰਚਾਰਜ ਨੇ, ਉਹਨਾਂ ਨੇ ਬਹੁਤ ਹੀ ਵੱਡਾ ਰੋਲ ਕੀਤਾ ਔਰ ਉਹਨਾਂ ਨੇ ਬੜੀ ਵੱਡੀ ਸ਼ਕਤੀ ਦਿੱਤੀ ਹੈ ਸਾਨੂੰ। ਉਹ ਪਹਿਲਾਂ ਵੀ ਸ਼ਕਤੀ ਸਾਨੂੰ ਦਿੰਦੇ ਰਹੇ ਨੇ ਇਲੈਕਸ਼ਨ ਦੇ ਵਿੱਚ ਵੀ, ਹੁਣ ਵੀ ਉਹਨਾਂ ਨੇ ਅੱਜ ਸਾਨੂੰ ਬੜੀ ਵੱਡੀ ਸ਼ਕਤੀ ਦਿੱਤੀ ਹੈ। ਫਿਰ ਉਹਨਾਂ ਦੇ ਸਦਕਾ ਹੀ ਸਾਰਾ ਕੁਝ ਇਹ ਹੋਇਆ। ਉਹ ਸਾਰੇ ਪਿੰਡ ਦੇ ਵਿੱਚ ਪ੍ਰਚਾਰ ਉਹਨਾਂ ਨੇ ਸਾਡੇ ਨਾਲ ਇਲੈਕਸ਼ਨ ਦੇ ਵਿੱਚ ਕੀਤਾ ਤੇ ਬੜੀ ਵੱਡੀ ਦੇਣ ਹੈ ਉਹਨਾਂ ਦੀ।
ਕਿਵੇਂ ਵਧਾਈ ਦੇਣਾ ਚਾਹੋਗੇ ਐਮਸੀ ਦਲਜੀਤ ਕੌਰ ਹੁਣਾਂ ਦੇ ਪਰਿਵਾਰ ਨੂੰ ਔਰ ਖਾਸ ਤੌਰ ਤੇ ਆਪਣੇ ਬੇਗੋਵਾਲ ਵਾਸੀਆਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਮੈਡਮ ਦਲਜੀਤ ਕੌਰ ਜੀ ਬੇਗੋਵਾਲ ਦੀ ਸੇਵਾ ਕਰਨਗੇ ਬਹੁਤ ਹੀ ਤਨਦੇਹੀ ਨਾਲ, ਤੇ ਬੇਗੋਵਾਲ ਨਿਵਾਸੀਆਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਤੁਸੀਂ ਬਹੁਤ ਹੀ ਵਧੀਆ ਕੈਂਡੀਡੇਟ ਜਿਹੜਾ ਹੈ ਉਹ ਚੁਣਿਆ ਪ੍ਰਧਾਨਗੀ ਵਾਸਤੇ। ਇਹ ਤੁਹਾਡੀ ਜ਼ਰੂਰ ਸੇਵਾ ਜਿਹੜੀ ਬਹੁਤ ਹੀ ਵੱਡੇ ਪੱਧਰ ਤੇ ਕਰਨਗੇ ਤੇ ਹਰ ਇੱਕ ਕੰਮ ਜਿਹੜਾ ਬੇਗੋਵਾਲ ਦਾ ਉਹ ਹੋਏਗਾ, ਕੋਈ ਵੀ ਕੰਮ ਨਹੀਂ ਛੱਡਾਂਗੇ ਅਸੀਂ, ਸਾਰੇ ਹੀ ਕੰਮ ਹੋਣਗੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਆਪਣੇ ਵਿਚਾਰ ਸਾਂਝੇ ਕੀਤੇ, ਧੰਨਵਾਦ।
Okay okay.
Very good Mann Sahib, very good, well done, well done. Khaira ਸਾਹਿਬ, ਜਿਹੜੀ ਅੱਜ ਦੀ ਚੋਣ ਸੀ ਨਗਰ ਪੰਚਾਇਤ ਦੇ, ਕਿਸ ਤਰ੍ਹਾਂ ਦੇਖਦੇ ਤੁਸੀਂ?
ਦੇਖੋ, ਚੋਣ ਵਿੱਚ ਅਸੀਂ ਪਿੰਡ ਦੇ ਬਿਹਤਰੀ ਨੂੰ ਮੱਦੇਨਜ਼ਰ ਰੱਖ ਕੇ ਇੱਕ ਪੜ੍ਹੀ ਲਿਖੀ ਔਰਤ ਬੀਬੀ ਦਲਜੀਤ ਕੌਰ ਨੂੰ ਨਗਰ ਪੰਚਾਇਤ ਬੇਗੋਵਾਲ ਦਾ ਪ੍ਰੈਜ਼ੀਡੈਂਟ ਬਣਾਇਆ ਵਾ। ਅਸੀਂ ਨਹੀਂ ਸੀ ਚਾਹੁੰਦੇ ਕਿ ਪਿੰਡ ਦੇ ਵਿੱਚ ਕੋਈ ਇਦਾਂ ਦਾ ਆਦਮੀ ਬਣ ਜੇ ਜਿਹਦਾ ਨਾ ਕੱਦ ਕਾਠ ਹੋਵੇ, ਨਾ ਉਹਦੀ ਕਾਬਲੀਅਤ ਹੋਵੇ। ਇਸ ਲਈ ਸਾਰਿਆਂ ਨੇ ਮਸ਼ਵਰੇ ਉਪਰੰਤ ਬੀਬੀ ਦਲਜੀਤ ਕੌਰ ਨੂੰ ਪ੍ਰੈਜ਼ੀਡੈਂਟ ਇਲੈਕਟ ਕੀਤਾ ਵਾ ਔਰ Jagjit Singh Khasria senior vice president elect ਹੋਏ ਨੇ ਤੇ ਮੈਂ ਦੋਨਾਂ ਨੂੰ ਅੰਦਰ ਮੁਬਾਰਕਬਾਦ ਦਿੱਤੀ ਆ। ਮੈਂ ਜਿਹੜੀ ਅੱਜ ਦੀ ਮੀਟਿੰਗ ਹੈ, ਉਹਦੇ ਵਿੱਚ ਕੋਆਪਰੇਟ ਕਰਕੇ ਪਿੰਡ ਦੀ ਬਿਹਤਰੀ ਲਈ ਇੱਕ ਅੱਛੀ, ਸੁਚੱਜੀ, ਪੜ੍ਹੀ ਲਿਖੀ ਔਰਤ ਦਲਜੀਤ ਕੌਰ ਨੂੰ ਪ੍ਰਧਾਨ ਨਿਯੁਕਤ ਕੀਤਾ।